ਅ, ਮਾਨਯੋਗ ਸੀਪੀ ਸ਼੍ਰੀ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਧੀਨ ਅਤੇ ਸ਼੍ਰੀ ਰੁਪਿੰਦਰ ਸਿੰਘ ਜੀ ਅਤੇ ਸ਼੍ਰੀ ਕਰਨਵੀਰ ਸਿੰਘ ਸਰ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਅੱਜ ਦੋ ਮੁਕੱਦਮੇ ਅਲੱਗ-ਅਲੱਗ ਦਰਜ ਰਜਿਸਟਰ ਕੀਤੇ ਨੇ, ਜਿਸ ਦੇ ਵਿੱਚੋਂ ਮੁਕੱਦਮਾ ਨੰਬਰ ਚੌਂਹਠ, ਜਿਸ ਦੇ ਵਿੱਚ ਦਸ ਮੋਬਾਈਲ ਫੋਨ ਖੋਹਾਂ ਵਾਲੇ ਅਤੇ ਤਿੰਨ ਵਹੀਕਲਸ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਇੱਕ ਐਨ ਡੀ ਪੀ ਐਸ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ, ਜਿਸ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਸੱਠ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ।
ਸਰ, ਕਿੰਨੀ ਏਜ ਇਹਨਾਂ ਦੀ ਔਰ ਕੀ ਪਹਿਲਾਂ ਵੀ ਇਹਨਾਂ ਕੋਈ ਮੁਕੱਦਮਾ ਦਰਜ ਹੈ?
ਹਾਂਜੀ, ਜੋ ਐਨ ਡੀ ਪੀ ਐਸ act ਦੇ ਦੋਸ਼ੀ ਨੇ, ਉਹਨਾਂ ਦੇ ਉੱਤੇ ਪਹਿਲਾਂ ਵੀ ਚਾਰ ਚਾਰ ਮੁਕੱਦਮੇ ਦਰਜ ਨੇ ਤੇ ਉਹਨਾਂ ਉਹਦੇ ਪਹਿਲਾਂ ਵੀ ਇਸ ਵਿੱਚ ਕੀਤੇ ਹੋਏ ਨੇ ਮੁਕੱਦਮੇ।
ਤੇ ਸਰ, ਇਹ ਕੋਈ ਨਸ਼ੇ ਵਗੈਰਾ ਦੇ ਆਦੀ ਨੇ?
ਹਾਂਜੀ, ਇਹ ਡਰੱਗ ਸਪਲਾਈ ਵੀ ਕਰਦੇ ਨੇ, ਥੋੜ੍ਹੇ ਐਡਿਕਟਿਡ ਵੀ ਨੇ।
ਜੀ।
ਜੀ।
ਤੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਤੁਸੀਂ, ਨਵਾਂ ਚਾਰਜ ਲਿਆ ਹੈ ਡੁਬਰੀ ਜਿਹੜੇ ਲੋਕੀ?
ਇਸ ਸੰਬੰਧੀ ਸਾਡੇ ਸੀਪੀ ਸ਼੍ਰੀ ਸਵਪਨ ਸ਼ਰਮਾ ਜੀ ਦੇ ਸਾਫ਼ ਦਿਸ਼ਾ ਨਿਰਦੇਸ਼ ਨੇ ਕਿ ਨਸ਼ਿਆਂ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ, ਉਹਨਾਂ ਨੂੰ ਜੜ੍ਹੋਂ ਖਤਮ ਕੀਤਾ ਜਾਏਗਾ। ਅਸੀਂ ਆਪਣੇ ਤੌਰ 'ਤੇ ਉੱਤੇ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਹੋ ਕੇ ਸਾਫ਼ ਸੁਥਰੀ ਜ਼ਿੰਦਗੀ ਜੀਣ।
ਸਰ, ਪਬਲਿਕ ਦੇ ਨਾਲ ਡੀਲਿੰਗ ਵਾਸਤੇ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਏਗਾ, ਜਿਹੜੇ ਨਸ਼ੇ ਸੰਬੰਧੀ ਜਿਹੜਾ ਯੁੱਧ ਚੱਲਦਾ ਪਿਆ ਹੈ?
ਇਸ ਸੰਬੰਧੀ ਸਾਡੇ ਅਲੱਗ-ਅਲੱਗ ਅਫਸਰ ਨੇ, ਉਹਨਾਂ ਨੇ ਵੀ ਪਬਲਿਕ ਪੁਲਿਸ ਮੀਟਿੰਗ ਕਰਨੀ ਸ਼ੁਰੂ ਕੀਤੀ ਹੈ। ਇਸ ਤੋਂ ਇਲਾਵਾ ਸਾਡੀ ਅਲੱਗ ਤੋਂ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਕ- ਕੰਮ ਕਰਾਂਗੇ।
ਸਰ, ਇੱਕ ਜਿੰਨੇ ਵੀ ਚਿਕਨ ਪਾਰਲਰ ਨੇ, ਤਕਰੀਬਨ ਉਹਨਾਂ ਦੇ ਬਾਹਰੋਂ ਸਪਲਾਈ ਦਿੰਦੇ ਆ ਆਪਣੇ ਸਮਾਨ ਦੀ ਔਰ ਅਕਸਰ ਉਹ ਡਰਿੰਕ ਵਗੈਰਾ ਵੀ ਕਰਦੇ ਪਾਏ ਜਾਂਦੇ ਜੀ। ਉਹਨਾਂ ਅਨਸਰਾਂ ਲਈ ਕੀ ਕਹਿਣਾ ਚਾਹੋਗੇ ਜੋ ਕਾਰਾਂ ਦੇ ਵਿੱਚ ਸ਼ਰਾਬ ਪੀਣ ਵਾਲਿਆਂ ਨੂੰ ਜਿਹੜਾ ਆਪਣਾ ਸਮਾਨ ਪਰੋਸਦੇ ਨੇ ਜੀ, ਤੇ ਪੀਣ ਵਾਲਿਆਂ ਲਈ ਵੀ ਕੀ ਹੁਕਮ ਹੈ ਜੀ?
ਇਸ ਦੇ ਸੰਬੰਧੀ ਵੀ ਸਾਡੇ ਸੀਪੀ ਸਰ ਵੱਲੋਂ ਟਾਈਮ ਟੂ ਟਾਈਮ ਇੱਕ ਸੌ ਅਠਾਸੀ ਦੇ ਕੁਝ ਆਰਡਰ ਕੀਤੇ ਜਾਂਦੇ ਨੇ, ਜੋ ਉਸ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੈ, ਅਸੀਂ ਸਖਤੀ ਤੋਂ ਅਮਲ ਵਿੱਚ ਲਿਆਵਾਂਗੇ।
ਠੀਕ ਹੈ, ਧੰਨਵਾਦ ਸਰ।
ਧੰਨਵਾਦ।